ਦੋਸਤੋ, ਪੇਸ਼ ਹੈ ਕਿਰਪਾਲ ਕਜਾਕ ਦੀ ਲਿਖੀ ਹੋਈ ਕਹਾਣੀ 'ਚਿਤਰ ਗੁਪਤ'। ਅੱਡੇ ਵਿੱਚ ਬੱਸ ਲੱਭਦੇ ਜਿਵੇਂ ਉਹਦੀ ਘੀਸੀ ਹੋਈ ਤੇ ਲੰਮੇ ਰੂਟ ਦੇ ਕੰਡਕਟਰਾਂ ਉਹਨੂੰ ਥੱਲੇ ਲਾਹਿਆ। ਇੱਕ ਵਾਰ ਤਾਂ ਜੀਅ 'ਚ ਆਈ ਉਹ ਪਰਤ ਹੀ ਜਾਵੇ, ਪਰ ਅਚਾਨਕ ਬੱਸ ਮਿਲਣ 'ਤੇ ਗੁਰੀਏ ਸੁੱਖ ਦਾ ਸਾਹ ਲਿਆ। ਇੱਕੋ ਚਿੰਤਾ ਹੋਈ, ਉਹ ਕਿਸੇ ਤਰ੍ਹਾਂ ਉੱਡ ਕੇ ਪਹੁੰਚ ਜਾਵੇ। ਬੱਸ ਜਿਵੇਂ ਰੀਂਗ ਰਹੀ ਸੀ, ਉਕਤਾ ਕੇ ਬਾਹਰ ਦੇਖਣ ਲੱਗਾ। ਤਿੰਨ ਸਾਲ ਉਸਨੇ ਹਸਨਪੁਰੇ ਦਾ ਇਹ ਰਾਹ ਗਾਹਿਆ ਸੀ। ਕੋਈ ਪਹਿਚਾਣ ਸਕਦਾ? ਸੋਚ ਉਹ ਗਰਮ ਸੂਟ, ਉਨਾਬੀ ਪੱਗ ਤੇ ਚੌੜੀ ਟਾਈ ਨਾਲ ਆਇਆ ਸੀ। ਕਿਸੇ ਝਾਕਿਆ ਹੀ ਨਾ ਤਾਂ ਉਹ ਬੁੱਝ ਏ ਗਿਆ ਸੀ। ਨਾਲ ਕੋਈ ਬਜ਼ੁਰਗ ਬੈਠਾ ਸੀ। ਨਜ਼ਰ ਬਚਾ ਉਹਨੇ ਟਾਈ ਦੀ ਨਾਟ ਠੀਕ ਕੀਤੀ। ਸੁਨਹਿਰੀ ਘੜੀ ਅਤੇ ਸੋਨੇ ਦਾ ਕੜਾ ਕੋਟ ਦੀ ਬਾਂਹ ਹੇਠੋਂ ਬਾਹਰ ਕੱਢਿਆ ਤੇ ਠੋਡੀ ਦੀ ਦਾੜ੍ਹੀ ਹੇਠਲੀ ਗੁੱਟੀ ਨੂੰ ਅੰਗੂਠੇ ਨਾਲ ਘੁੱਟਦਾ ਸੁੰਗੜ ਕੇ ਬੈਠ ਗਿਆ। ਮਿੱਥੀ ਸਕੀਮ ਅਨੁਸਾਰ ਉਹਨੇ ਨੀਲੂ ਨੂੰ ਭੇਜਣਾ ਸੀ। ਅਚਾਨਕ ਪੈਂਤੜਾ ਬਦਲਣਾ ਪਿਆ। ਹਸਨਪੁਰ ਗੁਰੀਏ ਦਾ ਸਹੁਰਾ ਤੇ ਨੀਲੂ ਦਾ ਪੇਕਾ ਪਿੰਡ ਸੀ। ਸੋਚਿਆ ਨਹੀਂ ਸੀ ਕਿ ਇਤਨੀ ਤਲਖ਼ ਕਲਾਮੀ ਤੋਂ ਚਾਰ ਸਾਲ ਬਾਅਦ ਦੁਬਾਰਾ ਪਿੰਡ ਆਵੇਗਾ। ਪਰ ਜਿਸ ਮਨਸੂਬੇ ਤਹਿਤ ਉਹ ਸਾਜ਼ਿਸ਼ ਨੂੰ ਘੜ ਰਿਹਾ ਸੀ, ਉਹ ਕਾਜ ਲਈ ਥੁੱਕ ਕੇ ਚੱਟਣ ਦੇ ਕੋਈ ਮਾਅਨੇ ਨਹੀਂ ਸਨ। ਸੱਤ ਸਾਲ ਪਹਿਲਾਂ ਜਦੋਂ ਉਹ ਪ੍ਰਾਇਮਰੀ ਟੀਚਰ ਬਣ ਕੇ ਹਸਨਪੁਰ ਆਇਆ ਸੀ ਤਾਂ ਉਹਦੇ ਸੁਪਨੇ ਅੰਬਰ ਤੋਂ ਵੀ ਉੱਚੇ ਸਨ। ਸੋਚਿਆ ਵੀ ਨਹੀਂ ਸੀ ਕਿ ਨੀਲੂ, ਜੋ ਪੰਚਾਇਤ ਵੱਲੋਂ ਆਰਜ਼ੀ ਟੀਚਰ ਲਾਈ ਗਈ ਸੀ, ਉਹਦੇ ਅੰਬਰ ਜੇਡ ਉੱਚੇ ਸੁਪਨੇ ਨੂੰ ਮੁੱਠੀ ਵਿੱਚ ਘੁੱਟੀ ਫਿਰੇਗੀ। ਸਕੂਲ ਵਿੱਚ ਉਹ ਦੋਵੇਂ ਸਨ, ਬੱਚੇ ਸਨ, ਸੁਪਨੇ ਸਨ, ਕਲਾਸਾਂ ਮਨੀਟਰਾਂ ਹਵਾਲੇ ਤੇ ਉਹ ਜਾਗਦਿਆਂ ਵੀ ਸੁਪਨੇ ਦੇ ਆਦੀ ਹੁੰਦੇ ਚਲੇ ਗਏ। ਇਸ ਦੇ ਬਾਵਜੂਦ ਕਿ ਦੋਹਾਂ ਦੀ ਨੀਂਦਰ ਵਿੱਚ ਢੇਰ ਅੰਤਰ ਸੀ। ਗੁਰੀਆ ਇੱਕਦਮ ਮਾਡਰਨ, ਗਿੱਚੀ ਤੱਕ ਲਟਕਦੇ ਛੱਤੇ, ਜਨਾਨਾ ਕੱਪੜੇ ਦੀ ਟੀ-ਸ਼ਰਟ, ਤੇੜ ਜੀਨ, ਗਿੱਟਿਆਂ ਤੱਕ ਬੂਟ, ਅੱਖਾਂ ਸ਼ਾਤਰ, ਹਰਕਤਾਂ ਫਿਲਮੀ, ਰੰਗ ਕੱਕਾ, ਸ਼ੇਖੀ ਝੂਠ ਤੋਂ ਵੀ ਵੱਡੀ। ਨੀਲੂ ਉਲਟ ਸੀ। ਸਾਦਾ ਲਿਬਾਸ, ਧੀਮੇ ਬੋਲ, ਤਰਾਸ਼ੇ ਨਕਸ਼, ਛੀਟਕਾ ਬਦਨ, ਰੰਗ ਦੁੱਧ ਵਿੱਚ ਘੁਲਿਆ ਸੰਧੂਰ, ਹਰਕਤਾਂ ਛੂਈ-ਮੂਈ, ਹਾਸਾ ਮਕਈ ਦੇ ਫੁੱਲਿਆਂ ਜਿਹਾ। ਹੋਰ ਵੀ ਕਈ ਅੰਤਰ ਸਨ। ਗੁਰੀਆ ਐਮ ਏ ਬੀ ਐਡ, ਨੀਲੂ ਖਿੱਚ ਧੂਹ ਕੇ ਬੀ ਏ। ਗੁਰੀਆ ਸ਼ਹਿਰੀ, ਜੱਦੀ ਮਕਾਨ ਦਾ ਮਾਲਕ, ਸਵਰਗਵਾਸੀ ਪੁਲਸੀਏ ਪਿਓ ਦਾ ਇਕਲੌਤਾ। ਸੱਤੀ ਤੇ ਮਤੇਈ ਮਾਂ ਦੇ ਨਿਧਨ ਮਗਰੋਂ ਦੋਹਾਂ ਤੋਂ ਸੁਰਖਰੂ, ਨਾ ਫਿਕਰ ਨਾ ਫਾਕਾ, ਰੰਡੀਬਾਜ਼ੀ ਦਾ ਠਰਕ, ਦੂਜੇ ਚੌਥੇ ਕਬਾਬ ਤੇ ਵਿਸਕੀ ਦੀ ਲਤ। ਨੀਲੂ ਵਿਧਵਾ ਮਾਂ ਸੱਤੀ ਬੀਰੋ ਤੇ ਰੱਜੀ ਭੈਣਾਂ ਤੋਂ ਵੱਡੀ, ਭੂਏਂ ਨਾ ਭਾਂਡਾ, ਸਿਰ 'ਤੇ ਖਸਤਾ ਹਾਲ ਛੱਤ, ਚੁੱਲ੍ਹਾ ਮਾਂ ਦੀ ਸਿਲਾਈ 'ਤੇ ਨਿਰਭਰ। ਪਿਤਾ ਗੁਰਦੁਆਰੇ ਦਾ ਗ੍ਰੰਥੀ, ਪਰ ਕਈ ਸਾਲ ਪਹਿਲਾਂ ਹਜ਼ੂਰ ਸਾਹਿਬ ਗਿਆ ਤੇ ਲਾਪਤਾ। ਗੁਰੀਏ ਪਤਾ ਨਹੀਂ ਕੀ ਭੁੰਨ ਕੇ ਬੀਜਿਆ ਸੀ, ਮਿਡਲ ਜਾਂ ਹਾਈ ਸਕੂਲ ਵਿੱਚ ਬਦਲੀ ਦੇ ਆਰਡਰ ਹੱਥ ਆਉਣ ਤੋਂ ਪਹਿਲਾਂ ਨੀਲੂ ਉਹਦੇ ਹੱਥ ਆ ਗਈ।
ਫਿਰ ਵੀ ਕਈ ਮੁਸ਼ਕਲਾਂ ਸਨ ਜੋ ਵਿਚਾਲੇ ਖਾਈ ਵਾਂਗ ਸਨ। ਗੁਰੀਏ ਲਈ ਉਹਨਾਂ ਦਾ ਇੱਕੋ ਹੱਲ ਸੀ, ਬਿਸਤਰ। ਨੀਲੂ ਦੀ ਸੰਜੀਦਗੀ ਹੀਆ ਨਾ ਪੈਣ ਦਿੰਦੀ। ਆਖ਼ਿਰ ਜਦੋਂ ਹੱਥ ਫੜਨ ਤੇ ਚੁੰਮਣ ਤੱਕ ਦੇ ਸਾਰੇ ਹਰਬੇ ਠੁੱਸ ਹੋ ਗਏ ਤਾਂ ਉਹ ਬਦੀ 'ਤੇ ਉਤਰ ਆਇਆ। ਨੀਲੂ ਦੀ ਰਿਪੋਰਟ ਖ਼ਰਾਬ ਕਰਨ ਦੀ ਸੋਚ ਲਈ ਅਤੇ ਰੋਸ ਵਜੋਂ ਪਾਸਾ ਵੱਟ ਲਿਆ। ਇੱਕ ਦਿਨ ਰੁੱਸੇ ਜਿਹੇ ਮਨ ਧੁੱਪੇ ਖੜ੍ਹਾ ਸੀ ਜਾਂ ਉਸ ਪਿੱਠ ਤੋਂ ਸੁਣਿਆ। "ਸਰ, ਜੇ ਬੁਰਾ ਨਾ ਮੰਨੋ ਤਾਂ ਇੱਕ ਗੱਲ ਕਹਾਂ?" ਨੀਲੂ ਨੇ ਕਿਹਾ। "ਹਾਂ ਦੱਸ," ਗੁਰੀਏ ਖਿਝ ਕੇ ਕਿਹਾ। "ਵਿਆਹ ਕਰੋਗੇ ਮੇਰੇ ਨਾਲ?" ਗੁਰੀਆ ਸੁੰਨ ਰਹਿ ਗਿਆ। ਉਹ ਕੀ ਸੁਣ ਰਿਹਾ ਸੀ? ਕੰਨਾਂ ਵਿੱਚ ਸਾਂ-ਸਾਂ ਹੋਣ ਲੱਗੀ। "ਕੀ ਕਿਹਾ?" ਉਹਦਾ ਦਿਲ ਬੈਠਣ ਲੱਗਾ। "ਜੋ ਸੁਣਿਆ।" ਨੀਲੂ ਨੀਵੀਂ ਪਾਈ ਖੜ੍ਹੀ ਸੀ। "ਨੀਲੂ, ਤੈਨੂੰ ਪਤਾ ਮੈਨੂੰ ਮਜ਼ਾਕ ਪਸੰਦ ਨਹੀਂ।" ਗੁਰੀਏ ਨੂੰ ਲੱਗਾ ਇਹ ਉੱਤਰ ਠੀਕ ਨਹੀਂ ਸੀ। "ਸਰ, ਮੈਂ ਸਿਆਣੀ ਨਹੀਂ ਪਰ ਬਦਕਾਰ ਨਹੀਂ ਹਾਂ। ਤੁਹਾਨੂੰ ਪਤਾ ਪਿਤਾ ਸਿਰ 'ਤੇ ਨਹੀਂ। ਨਿੱਕੀ ਜਿਹੀ ਭੁੱਲ ਤੇ ਟੱਬਰ ਮਿੱਟੀ। ਗ੍ਰੰਥੀ ਸੀ ਪਿਤਾ। ਵੱਟਾ ਲੱਗੇਗਾ ਗੁਰੂ ਘਰ ਤੇ ਉਹਨਾਂ ਘਰਾਂ ਨੂੰ ਜਿਨ੍ਹਾਂ 'ਚੋਂ ਹੰਦੇ ਮੰਗ ਕੇ ਅਸੀਂ ਅੰਨ ਖਾਧਾ। ਸਰ, ਰੱਬ ਦਾ ਵਾਸਤਾ, ਰਿਪੋਰਟ ਖ਼ਰਾਬ ਨਾ ਕਰਿਓ।" ਗੁਰੀਆ ਮਿੱਟੀ ਹੋ ਗਿਆ। ਉਹਨੇ ਤਾਂ ਰਿਪੋਰਟ ਬਾਰੇ ਹਾਲੇ ਸੋਚਿਆ ਹੀ ਸੀ, ਇਹਨੂੰ ਕਿਵੇਂ ਪਤਾ ਲੱਗਿਆ? "ਤੈਨੂੰ ਕਿਸ ਕਿਹਾ ਰਿਪੋਰਟ ਬਾਰੇ?" "ਮਾਂ ਨੇ।" "ਮਾਂ ਨੇ?" ਗੁਰੀਏ 'ਤੇ ਜਿਵੇਂ ਬੰਬ ਡਿੱਗਾ। "ਕਹਿੰਦੀ ਸਕੂਲ ਛੱਡ ਦੇ ਜਾਂ ਸਿੱਧੀ ਗੱਲ ਕਰ, ਉਰਾਰ ਜਾਂ ਪਾਰ।" "ਮੈਂ ਹੈਰਾਨ ਆਂ, ਇੰਨਾ ਵੱਡਾ ਫ਼ੈਸਲਾ ਜਦ ਕਿ ਕੋਈ ਗੱਲ ਹੀ ਨਹੀਂ। ਤੇਰੀ ਮਾਂ ਜਾਸੂਸ ਹੈ?" "ਪਤਾ ਨਹੀਂ, ਪਰ ਜਿਤਨੀ ਵਾਰ ਤੁਸੀਂ ਘਰ ਗਏ ਜਾਂ ਮਾਂ ਸਕੂਲ ਆਈ, ਪਤਾ ਨਹੀਂ ਉਹਨੇ ਕੀ ਦੇਖਿਆ। ਹਮੇਸ਼ਾ ਕਿਹਾ, ਕੁੜੀਏ ਸੰਭਲ ਕੇ, ਕੋਈ ਬਿੱਜ ਡਿੱਗੂ ਤੇਰੇ ਸਿਰ।" "ਮੈਂ ਰਿਪੋਰਟ ਬਾਰੇ ਪੁੱਛ ਰਿਹਾਂ, ਉਹ ਕਿਸ ਬਿਹਾਫ਼ 'ਤੇ ਕਿਹਾ?" ਗੁਰੀਆ ਆਪਦੀ ਚਤੁਰਾਈ 'ਤੇ ਸੰਨ੍ਹ ਲੱਗਣ ਤੋਂ ਹਫਿਆ ਖੜ੍ਹਾ ਸੀ। "ਪਤਾ ਨਹੀਂ, ਪਰ ਮਾਂ ਤਾਂ ਮੇਰੇ ਰੋਟੀ ਵਾਲੇ ਡੱਬੇ ਨੂੰ ਦੇਖ ਕੇ ਲੱਖਣ ਲਾ ਲੈਂਦੀ ਹੈ, ਤੁਸੀਂ ਗੁੱਸੇ ਹੋ ਕਿ ਨਹੀਂ। ਫਿਰ ਉਹ ਤਾਂ ਇਹ ਵੀ ਜਾਣਦੀ ਹੈ ਕਿ ਤੁਹਾਡੇ ਦਸਤਖ਼ਤਾਂ ਬਾਅਦ ਹੀ ਤਨਖ਼ਾਹ ਮਿਲੂ ਮੈਨੂੰ।" "ਫਿਰ?" ਗੁਰੀਆ ਨੰਗਾ ਹੋਇਆ ਕਾਹਲਾ ਪੈ ਗਿਆ। "ਕਹਿੰਦੀ ਮੁੰਡਾ ਹੋਛਾ ਹੈ, ਕੱਲ੍ਹ ਤੋਂ ਸਕੂਲ ਨਾ ਜਾਈਂ।" ਗੁਰੀਏ ਨੂੰ ਹੋਛਾ ਸ਼ਬਦ ਵਿੰਨ੍ਹ ਕੇ ਰੱਖ ਗਿਆ। ਪਰ ਉਹਦਾ ਸ਼ਾਤਰ ਮਨ ਸਭ ਕੁਝ ਭੁੱਲ ਨੀਲੂ ਨੂੰ ਸਾਕਸ਼ਾਤ ਨਿਰਵਸਤਰ ਦੇਖ ਰਿਹਾ ਸੀ। "ਤੇ ਜਾਤ-ਪਾਤ ਵਾਲਾ ਮਸਲਾ?" ਗੁਰੀਏ ਫਾਲ ਸੁੱਟੀ। "ਮੈਂ ਇਹ ਵੀ ਕਿਹਾ, ਮਾਂ ਕਹਿੰਦੀ ਜੇ ਜਾਤ ਰੱਬ ਦੀ ਨਹੀਂ ਤਾਂ ਸਾਡੀ ਕਿਉਂ? ਪਰ ਮੇਰਾ ਤਾਂ ਹੁਲੀਆ ਹੀ ਪਸੰਦ ਨਹੀਂ ਕਿਸੇ ਨੂੰ।" ਉਸ ਆਖ਼ਰੀ ਨਰਦ ਸੁੱਟੀ। "ਫ਼ੈਸਲਾ ਸਾਡੇ ਵਿੱਚ ਹੈ, ਕੱਪੜਿਆਂ ਵਿੱਚ ਨਹੀਂ।" ਇੱਕ ਵਾਰ ਫੇਰ ਲੱਗਾ ਉਹ ਆਪਣੇ ਹੀ ਜਾਲ ਵਿੱਚ ਘਿਰ ਗਿਆ। ਫਿਰ ਜਕੋ-ਤਕੋ ਵਿੱਚ ਕਿਹਾ, "ਸੋਚ ਲੈ, ਮੈਨੂੰ ਕੋਈ ਇਤਰਾਜ਼ ਨਹੀਂ।" "ਸੋਚ ਲਿਆ। ਮੈਂ ਕੱਲ੍ਹ ਤੋਂ ਸਕੂਲ ਨਹੀਂ ਆ ਰਹੀ। ਜੇ ਤੁਹਾਡੀ ਹਾਂ ਹੋਈ ਤਾਂ ਇੱਕੋ ਸ਼ਰਤ ਹੈ।" "ਕੀ?" "ਸਾਡੇ ਰਿਸ਼ਤੇ 'ਚ ਦਾਜ ਦਹੇਜ ਨਹੀਂ ਆਵੇਗਾ।"
ਗੁਰੀਏ ਨੀਲੂ ਦੀ ਮਾਂ ਬਾਰੇ ਸੁਣਿਆ ਤਾਂ ਸੀ, ਜਾਣ ਵੀ ਲਿਆ। ਦਲੇਰ ਅਤੇ ਖੁਦਦਾਰ ਔਰਤ ਸੀ ਜੋ ਨੰਗੇ ਧੜ ਚਾਰ ਧੀਆਂ ਨੂੰ ਬੁੱਕਲ ਹੇਠ ਲੁਕੋਈ ਬੈਠੀ ਸੀ। ਗੁਰੀਏ ਲਈ ਬਦੀ ਦੀ ਨੌਬਤ ਹੀ ਨਾ ਆਈ। ਤੀਜੇ ਦਿਨ ਉਹਦੀ ਬਦਲੀ ਸ਼ਹਿਰ ਦੀ ਦਾਣਾ ਮੰਡੀ ਸਕੂਲ ਵਿੱਚ ਹੋ ਗਈ। ਉਹਨੂੰ ਖੁਸ਼ ਹੋਣਾ ਚਾਹੀਦਾ ਸੀ, ਪਰ ਉਹ ਉਦਾਸ ਹੋ ਗਿਆ। ਸਟਾਫ਼ ਵਿੱਚ ਕਈ ਮੈਡਮਾਂ ਸਨ। ਸਭ ਜੀਵਨ ਭਰ ਦਾ ਭਾਰ ਢੋਂਦੀਆਂ, ਨੀਰਸ, ਸੂਟਾਂ ਅਤੇ ਪਰਸਾਂ ਦੇ ਨਮੂਨਿਆਂ ਵਿੱਚ ਉਲਝੀਆਂ। ਗੱਲ-ਗੱਲ ਵਿੱਚ ਹਉਮੈ ਅਤੇ ਸ਼ਿਕਵੇ। ਟੀਚਰ ਸਾਥੀ ਵੀ ਤਰੱਕੀਆਂ ਅਤੇ ਗਰੁੱਪਾਂ ਦੀ ਰਾਜਨੀਤੀ ਵਿੱਚ ਫਸੇ ਹੋਏ, ਇੱਕ ਦੂਜੇ ਨੂੰ ਪਛਾੜਨ ਦੇ ਗੁਰ ਭਾਲਦੇ। ਅਜਿਹੀ ਹਾਲਤ ਵਿੱਚ ਦਿਨ ਤਾਂ ਨਿਕਲ ਜਾਂਦਾ, ਰਾਤ ਨੂੰ ਨੀਲੂ ਦੀ ਤੜਪ ਇਸ ਕਦਰ ਸਾਹ ਘੋਟ ਦਿੰਦੀ ਕਿ ਨੀਲੂ ਦਾ ਨਿਰਵਸਤਰ ਅਹਿਸਾਸ ਕਾਮੁਕ ਮਨ ਦੀਆਂ ਮਮਟੀਆਂ 'ਤੇ ਜਾ ਬੈਠਦਾ। ਪਰੇਸ਼ਾਨ ਰਹਿਣ ਲੱਗਾ ਤਾਂ ਇੱਕ ਦਿਨ ਸ਼ਰਾਬ ਦੀ ਮਹਿਫ਼ਲ ਵਿੱਚ ਆਪਣੇ ਇੱਕ ਡਾਕਟਰ ਦੋਸਤ ਅੱਗੇ ਰੋ ਪਿਆ। ਡਾਕਟਰ ਸਿਆਣਾ ਸੀ। ਉਸ ਕਿਹਾ, ਤੁਰੰਤ ਵਿਆਹ ਕਰ ਲੈ। ਬੱਸ ਮਾਜਰੀ ਅੱਡੇ 'ਤੇ ਰੁਕੀ ਤਾਂ ਅੱਧੀ ਖਾਲੀ ਹੋ ਗਈ। ਯਾਦ ਆਇਆ, ਇਸੇ ਪਿੰਡ ਦੀ ਰੱਖੀ ਸੇਵਾਦਾਰਨੀ ਸੀ, ਜਿਸ ਦੀ ਧੀ ਲੱਖੋ ਕੁਝ ਦਿਨ ਮਾਂ ਦੀ ਥਾਂ ਆਈ ਸੀ। ਉਫ਼, ਕੀ ਰੂਪ ਸੀ ਉਹਦਾ! ਜਿਤਨੇ ਦਿਨ ਆਈ, ਉਹ ਸਕੂਟਰ 'ਤੇ ਬਿਠਾ ਕੇ ਲਿਆਉਂਦਾ ਰਿਹਾ। ਯਾਦ ਆਇਆ, ਨੀਲੂ ਨਾਲ ਵਿਆਹ ਤਾਂ ਅੱਖ ਦੀ ਫੋਰ ਵਿੱਚ ਹੋ ਗਿਆ ਸੀ। ਦਿੱਕਤ ਉਦੋਂ ਆਈ ਜਦੋਂ ਉਹ ਨੀਲੂ ਨੂੰ ਵਿਆਹ ਤੋਂ ਬਾਅਦ ਪਹਿਲੇ ਫੇਰੇ ਲੈਣ ਆਇਆ। ਉਹਦਾ ਕਾਰ 'ਤੇ ਲੈ ਕੇ ਆਉਣ ਦਾ ਮਨ ਸੀ। ਸਕੂਲ ਤੋਂ ਸਿੱਧਾ ਹੀ ਝੋਲਾ ਗਲ ਵਿੱਚ ਪਾਈ ਆ ਗਿਆ। ਉਹ ਹਿੱਪੀ ਕੱਟ ਥਾਣਾ। ਅੱਡੇ ਉੱਤੇ ਉਤਰਿਆ ਤਾਂ ਖੁੰਢਾਂ 'ਤੇ ਬੈਠੇ ਦੋ ਬੁੜ੍ਹਿਆਂ ਆਵਾਜ਼ ਮਾਰੀ। ਨੇੜੇ ਗਿਆ ਤਾਂ ਬੁੜ੍ਹੇ ਸ਼ਰਮਿੰਦਾ ਹੋਏ। "ਉਹ ਨਹੀਂ ਭਾਈ, ਮਖਿਆ ਕੋਈ ਬਲਦਾਂ ਦੀਆਂ ਪੂਛਾਂ ਮੁੰਨਣ ਆਲਾ। ਉਹ ਬਜ਼ੁਰਗੋ ਮਾਸਟਰ ਆਂ ਗੁਰਿੰਦਰ ਸਿੰਘ।" "ਓ ਹੱਛਾ ਹੱਛਾ, ਆ ਸਹੁਰਾ ਹੁਲੀਏ ਤੋਂ ਟਪਲਾ ਲੱਗ ਗਿਆ।" ਬੋਹੜਾਂ ਥੱਲੇ ਮੰਡੀਰ ਬੈਠੀ ਸੀ। ਇਸ ਤੋਂ ਪਹਿਲਾਂ ਕਿ ਨੇੜੇ ਜਾਂਦਾ, ਕੁੱਤਿਆਂ ਦੀ ਇੱਕ ਹੇੜ ਕੋਈ ਓਪਰਾ ਜਾਣ ਕੇ ਉਸ ਵੱਲ ਲਪਕੀ। ਉਸ ਝੋਲਾ ਘੁਮਾਇਆ ਤੇ ਹੇਠੀਂ ਮਹਿਸੂਸੀ। ਤਾਸ਼ ਕੁੱਟਦਿਆਂ 'ਚੋਂ ਕਿਸੇ ਨੇ ਕਿਹਾ, "ਸਾਲਿਓ ਤਕਾਵੀਆਂ ਆਲੇ ਓਏ।" ਦੋ ਤਿੰਨ ਤਾਸ਼ ਖੇਡ ਵਿੱਚੇ ਛੱਡ ਕੇ ਖਿਸਕ ਗਏ। ਜਵਾਈ ਨੂੰ ਅਚਾਨਕ ਆਇਆ ਦੇਖ ਟੱਬਰ ਦੀ ਖਾਨਿਓਂ ਗਈ। ਜੀਵੀ ਨੂੰ ਚਾਅ ਚੜ੍ਹ ਗਿਆ। ਉਹ ਅਸੀਸਾਂ ਦੀ ਝੜੀ ਲਾਈ। ਕੁੜੀਆਂ ਦਾ ਚਾਅ ਠੱਲ੍ਹਿਆ ਨਹੀਂ ਸੀ ਜਾ ਰਿਹਾ। ਵਿਆਹ ਬਹੁਤ ਸਾਦੇ ਢੰਗ ਨਾਲ ਹੋਇਆ ਸੀ। ਗੁਰੀਏ ਦੇ ਦੋ ਚਾਰ ਯਾਰ ਦੋਸਤ ਹੀ ਆਏ। ਫੇਰੇ ਹੋਏ, ਰੋਟੀ ਖਾਧੀ ਤੇ ਨੀਲੂ ਨੂੰ ਲੈ ਕੇ ਤੁਰਦੇ ਬਣੇ। ਹਾਸੇ-ਠੱਠੇ ਦਾ ਕੋਈ ਸਬੱਬ ਹੀ ਨਹੀਂ ਸੀ ਬਣਿਆ। ਇਸ ਵਾਰ ਗੁਰੀਏ ਸੱਤੀ, ਬੀਰੋ ਤੇ ਰਾਜੀ ਗੌਰ ਨਾਲ ਦੇਖੀਆਂ। ਲੱਗਾ ਅੱਗ ਦੇ ਅੰਗਿਆਰ ਸਨ, ਜੋ ਸ਼ਰਮ-ਹਯਾ ਵਿੱਚ ਲਿਪਟੇ ਤੁਰ ਫਿਰ ਰਹੇ ਸਨ। ਜੀਅ ਕੀਤਾ ਰਾਤ ਰਹੇ, ਪਰ ਉਹ ਨੀਲੂ ਲਈ ਤੜਪਿਆ ਪਿਆ ਸੀ। ਸ਼ਾਮ ਦੀ ਬੱਸ ਪਰਤਣ ਵਜੋਂ ਨੀਲੂ ਕੱਪੜਾ ਲੀੜਾ ਸਮੇਟ ਰਹੀ ਸੀ।
ਜਦ ਨੂੰ ਰੋਟੀ ਟੁੱਕ ਪੱਕਿਆ, ਗੁਰੀਆ ਬੀਰੀ ਤੇ ਰੱਜੀ ਤੋਂ ਵੱਧ ਸੱਤੀ ਨਾਲ ਖੁੱਲ੍ਹ ਚੁੱਕਾ ਸੀ। ਤੁਰਨ ਦੀ ਕਾਹਲੀ ਹੋਈ ਤਾਂ ਖੋਹ ਪਈ, ਕਾਸ਼ ਉਹ ਸੱਤੀ ਨਾਲ ਕੁਝ ਪਲ ਹੋਰ ਗੁਜ਼ਾਰ ਸਕਦਾ। ਸੱਤੀ ਵੀ ਆਖ ਰਹੀ ਸੀ, ਜੀਜਾ ਜੀ ਅੱਜ ਨਹੀਂ, ਕੱਲ੍ਹ ਜਾਇਓ। ਸੱਤੀ ਆਖ ਨਹੀਂ ਰਹੀ ਸੀ, ਬਰਛੀ ਵਾਂਗ ਅੰਦਰ ਕਿਧਰੇ ਖੁੱਭ ਰਹੀ ਸੀ। ਉਹ ਰੁਕਣ ਬਾਰੇ ਹਾਲੇ ਦੁਬਿਧਾ ਵਿੱਚ ਹੀ ਸੀ ਕਿ ਹਾਸੇ ਦਾ ਮੜਾਸਾ ਹੋ ਗਿਆ। ਮਸ਼ਕੂਲੇ ਵਜੋਂ ਬੀਰੀ ਨੇ ਇੱਕ ਪਰੌਂਠੇ ਦੇ ਆਟੇ ਵਿੱਚ ਰੂੰਈ ਗੁੰਨ੍ਹ ਕੇ ਪਕਾ ਦਿੱਤੀ ਤੇ ਸ਼ੱਕਰ ਘਿਓ ਦੀ ਥਾਂ ਪਾਣੀ ਪਾ ਦਿੱਤਾ ਸੀ। ਗਰਾਹੀ ਸੰਘ ਵਿੱਚ ਫਸ ਗਈ ਅਤੇ ਸ਼ੱਕਰ ਸ਼ਰਬਤ ਵਾਂਗ ਘੁਲ ਗਈ। ਗੁਰੀਆ ਮੱਚ ਉੱਠਿਆ। ਲੰਬ ਉਹਦੇ ਸਿਰ ਨੂੰ ਚੜ੍ਹਿਆ। ਕੁੜੀਆਂ ਹੱਸ-ਹੱਸ ਦੂਹਰੀਆਂ ਹੋ ਰਹੀਆਂ ਸਨ। "ਕੀ ਬਕਵਾਸ ਆ ਇਹ?" ਗੁਰੀਏ ਚੀਕ ਕੇ ਥਾਲੀ ਪਰ੍ਹੇ ਵਗਾਹ ਕੇ ਮਾਰੀ। "ਜੀ ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਮੰਜੇ 'ਤੇ ਡਿੱਗਣ ਨੂੰ ਫਿਰਦੀਆਂ ਸੀ।" ਨੀਲੂ ਹੋਰ ਲਾਚਣ ਗਈ। "ਤੇ ਮੈਂ ਇਹੋ ਜਿਹੇ ਜਾਹਲ ਲੋਕਾਂ ਵਿੱਚ ਫਸ ਗਿਆ ਹਾਂ।" ਗੁਰੀਆ ਹੋਰ ਤਪ ਗਿਆ। "ਜੀ ਇਹ ਤਾਂ ਰਿਵਾਜ ਨੇ ਸਾਡੇ।" "ਜੁੱਤੀ 'ਤੇ ਮਾਰਦਾਂ ਮੈਂ ਇਹੋ ਜਿਹੇ ਰਿਵਾਜਾਂ ਤੇ ਬੰਦਿਆਂ ਨੂੰ।" ਉਹ ਬਿਨਾਂ ਰੋਟੀ ਖਾਧੇ ਉੱਠ ਖੜ੍ਹਾ। ਕੁੜੀਆਂ ਅੱਖਾਂ ਭਰ ਆਈਆਂ। ਜੀਵੀ ਹੱਥ ਜੋੜੇ, ਤਦੇ ਬਲਦੀ 'ਤੇ ਤੇਲ ਪੈ ਗਿਆ। ਅੱਖਾਂ ਦੇ ਛੱਪਰ 'ਤੇ ਹੱਥ ਰੱਖੀ ਸੋਟੀ ਟੇਕਦੀ ਹਰਦੇਈ ਆ ਖੜ੍ਹੀ। "ਨੀ ਕੁੜੀਓ, ਆਪਣੇ ਭਲਾਂ ਡਾਕਦਾਰਨੀ ਆਈ ਐ ਸ਼ਫ਼ਾਖਾਨਿਓਂ?" ਸੱਤੀ ਕਾਹਲੀ ਨਾਲ ਹਰਦੇਈ ਨੂੰ ਧੱਕਿਆ। "ਕੀ ਕਰਦੀ ਐਂ ਤਾਈ? ਪ੍ਰਾਹੁਣਾ ਐ ਦੀਦੀ ਦਾ।" ਹੁਣ ਸਭ ਬਰਦਾਸ਼ਤ ਤੋਂ ਬਾਹਰ ਸੀ। ਗੁਰੀਆ ਗੁੱਸੇ ਵਿੱਚ ਕੰਬਣ ਲੱਗਾ। ਜੀਵੀ ਕੁਝ ਕੱਪੜਾ ਲੀੜਾ ਤੇ ਘਿਓ ਦੀ ਪੀਪੀ ਦਰਾਂ 'ਤੇ ਖੜ੍ਹੀ ਨੀਲੂ ਵੱਲ ਕੀਤੀ। ਇਸ ਤੋਂ ਪਹਿਲਾਂ ਕਿ ਨੀਲੂ ਫੜਦੀ, ਗੁਰੀਏ ਵਗਾਹ ਕੇ ਓਟੇ ਨਾਲ ਮਾਰੀ। ਮਾਮੂਲੀ ਖੜਕਾ ਹੋਇਆ, ਪਰ ਇਹਦੀ ਗੂੰਜ ਸਾਰੇ ਪਿੰਡ 'ਚ ਸੁਣੀ। ਉਹ ਦਿਨ ਤੇ ਆਹ ਦਿਨ, ਚਾਰ ਸਾਲ ਬਾਅਦ ਫਿਰ ਆ ਰਿਹਾ ਸੀ। ਬੱਸ ਨਹਿਰਾਂ ਟੱਪ ਰਹੀ ਸੀ। ਸ਼ਾਨ ਨਾਲ ਉਹ ਅੱਡੇ 'ਚ ਉਤਰਿਆ। ਉਸ ਚਾਹਿਆ ਕੋਈ ਇਸ ਬਾਣੇ ਵਿੱਚ ਵੀ ਉਹਨੂੰ ਦੇਖੇ ਤੇ ਪਹਿਚਾਣੇ। ਕਈ ਕੁਝ ਬਦਲਿਆ ਹੋਇਆ ਸੀ। ਛੱਪੜ ਕੰਢੇ ਕੰਧ ਕਰ ਦਿੱਤੀ ਗਈ ਸੀ। ਬੋਹੜ ਵਾਲਾ ਥੜ੍ਹਾ ਖਾਲੀ ਸੀ ਤੇ ਸਕੂਲ ਦੀ ਚਾਰ ਦੀਵਾਰੀ 'ਤੇ ਕੋਈ ਲੋਗੋ ਲਿਖ ਦਿੱਤੇ ਗਏ ਸਨ। ਬੀਹੀ ਵਿੱਚ ਇੱਕ ਦੋ ਬੁੜ੍ਹੀਆਂ ਅੱਗੇ ਸਿਰ ਨਿਵਾਉਂਦਾ ਉਹ ਨੀਲੂ ਕੇ ਵਿਹੜੇ ਵਿੱਚ ਜਾ ਖੜ੍ਹਾ। ਇੱਥੇ ਵੀ ਕਈ ਕੁਝ ਬਦਲਿਆ ਪਿਆ ਸੀ। ਚੌਂਕੇ ਵਿਚਲਾ ਓਟਾ ਪੱਕਾ ਕਰ ਦਿੱਤਾ ਗਿਆ ਸੀ। ਵਿਹੜਾ ਸੱਜਰ ਲਿੱਪਿਆ ਲੱਗਦਾ ਸੀ। ਇਸ ਦਾ ਮਤਲਬ ਉਹਦੇ ਆਉਣ ਦੀ ਖ਼ਬਰ ਕਰ ਦਿੱਤੀ ਗਈ ਸੀ। ਜੀਵੀ ਸੰਗਦੇ ਜਿਹੇ ਸਿਰ ਪਲੋਸਿਆ ਤੇ ਕੁੜੀਆਂ ਦੂਰੋਂ ਹੀ ਹੱਥ ਜੋੜ ਠਿਠਕ ਗਈਆਂ। ਚਾਹ ਫੜਾਉਂਦੇ ਜੀਵੀ ਸਰਸਰੀ ਸੁੱਖ-ਸਾਂਦ ਪੁੱਛੀ ਤਾਂ ਲੱਗਾ ਹਰ ਕੋਈ ਸਹਿਮਿਆ ਪਿਆ ਸੀ। ਕੁੜੀਆਂ ਲੁੱਕ ਕੇ ਗੁਰੀਆ ਦੇਖਿਆ। "ਨੀ ਕੁੱਤੀਏ, ਇਹ ਤਾਂ ਜਮਾਂ ਹੀ ਸਿੱਖ ਬਣਿਆ ਫਿਰਦਾ।" ਸੱਤ ਨੇ ਕਿਹਾ। "ਬਹੁਤੀ ਚੌੜੀ ਨਾ ਹੋ, ਖੇਖਣਹਾਰਾ ਐ ਪੂਰਾ।" ਬੀਰੀ ਮੱਚੀ ਪਈ ਸੀ। "ਵਿਚਾਰੀ ਦੀਦੀ।" ਰਾਜੀ ਹਉਕਾ ਲਿਆ।
ਜੀਵੀ ਮਸ਼ੀਨ ਅੱਗੋਂ ਕੱਪੜੇ ਸਮੇਟੇ ਤੇ ਕੁੜੀਆਂ ਨਾਲ ਰੋਟੀ ਆਹਰੇ ਜਾ ਲੱਗੀ। ਗੁਰੀਆ ਦਲਾਨ 'ਚ ਬੈਠਾ ਸੀ। ਇੱਕ ਦੋ ਵਾਰ ਕੁੜੀਆਂ ਅੰਦਰ ਆਈਆਂ ਵੀ, ਹਨੇਰੀ ਵਾਂਗ ਪਰਤ ਗਈਆਂ। ਦਿਲ ਕੀਤਾ ਉਹ ਕੁੜੀਆਂ ਨਾਲ ਕੋਈ ਗੱਲ ਕਰੇ, ਹੋਰ ਨਹੀਂ ਤਾਂ ਹਾਸਾ ਠੱਠਾ ਹੀ। ਉਕਤਾ ਕੇ ਬਾਹਰ ਆ ਗਿਆ। ਦੇਖਿਆ ਸੱਤੀ ਟੋਕਾ ਮਸ਼ੀਨ 'ਤੇ ਪੱਠੇ ਕੁਤਰ ਰਹੀ ਸੀ। ਉਹਨੇ ਇੱਕ ਨਜ਼ਰ ਗਲਮੇ ਤੋਂ ਬਾਹਰ ਸੱਤੀ ਦਾ ਡੁੱਲ੍ਹਦਾ ਜੋਬਨ ਦੇਖਿਆ ਤੇ ਹਉਕਾ ਲਿਆ ਤੇ ਨੇੜੇ ਆਇਆ। "ਲਿਆਓ, ਮੈਂ ਕਰਵਾਵਾਂ ਮਦਦ।" "ਨਾ ਜੀਜਾ ਜੀ, ਕੱਪੜੇ ਗੰਦੇ ਕਰ ਲਓਗੇ," ਸੱਤੀ ਕਿਹਾ। ਅਚਾਨਕ ਖ਼ਿਆਲ ਆਇਆ, ਉਹ ਕੋਟ ਪੈਂਟ ਤੇ ਟਾਈ ਵਿੱਚ ਸੀ। ਸੱਤੀ ਕੁਤਰਿਆ ਬਰਸੀਮ ਗਾਂ ਦੀ ਖੁਰਲੀ ਵਿੱਚ ਪਾਉਣ ਖਿਸਕ ਗਈ। ਉਹ ਟਹਿਲਦਾ ਫਿਰਨੀ ਵੱਲ ਨਿਕਲ ਗਿਆ। ਇਸ ਵਾਰ ਉਸ ਪੱਕੀ ਧਾਰ ਲਈ ਕਿ ਕੋਈ ਗ਼ਲਤੀ ਨਹੀਂ ਕਰੇਗਾ, ਖ਼ਾਸ ਕਰ ਘਰ ਆਈ ਸੱਸ ਨਾਲ ਬਦਕਲਾਮੀ ਵਰਗੀ। ਉਹਨੂੰ ਯਾਦ ਆਇਆ ਵਿਆਹ ਨੂੰ ਦੂਜਾ ਸਾਲ ਤੇ ਨੀਲੂ ਨੂੰ ਚੌਥਾ ਮਹੀਨਾ ਸੀ। ਹਸਨਪੁਰ ਆਉਂਦੀ ਬੱਸ ਕਿਸੇ ਕਾਰਨ ਬੰਦ ਹੋ ਗਈ ਤਾਂ ਬੀਰੀ ਦਾ ਕਾਲਜ ਜਾਣਾ ਮੁਸ਼ਕਲ ਹੋ ਗਿਆ। ਜੀ ਭਿਆਣੀ ਜੀਵੀ ਧੀ-ਜਵਾਈ ਦੇ ਦਰੀਂ ਜਾ ਖੜ੍ਹੀ ਤੇ ਕਿਹਾ, "ਜਿਵੇਂ ਜਾਣੋ, ਕੁੜੀ ਦੇ ਇਮਤਿਹਾਨਾਂ ਤੱਕ ਤੇ ਦਿਨ ਕਟਾਓ।" ਗੁਰੀਆ ਨੀਲੂ ਦੇ ਹਮਲ ਤੋਂ ਪਹਿਲਾਂ ਹੀ ਦੁਖੀ ਸੀ। ਚੌਕਸੀ ਦੇ ਬਾਵਜੂਦ ਹੇਠ ਉੱਤੇ ਗਿਰਾਏ ਦੋ ਹਮਲਾਂ ਤੋਂ ਬਾਅਦ ਵੀ ਦਿਨ ਚੜ੍ਹ ਜਾਣ ਨੇ ਸਭ ਕੁਝ ਉਲਟ-ਪੁਲਟ ਕਰਕੇ ਰੱਖ ਦਿੱਤਾ ਸੀ। ਉੱਤੋਂ ਸੱਸ ਮੁਸੀਬਤ ਬਣ ਕੇ ਆ ਖੜ੍ਹੀ। ਉਸ ਦਾ ਜ਼ਬਤ ਜਾਂਦਾ ਰਿਹਾ। "ਹੱਦ ਹੋ ਗਈ! ਤੁਹਾਡੀ ਕੁੜੀ ਨਾਲ ਵਿਆਹ ਕਰਾਉਣ ਦਾ ਮਤਲਬ ਸਾਰੇ ਟੱਬਰ ਦਾ ਮੈਂ ਠੇਕਾ ਲੈ ਲਿਆ?" ਜੀਵੀ ਪਰਤ ਤਾਂ ਗਈ, ਗੁਰੀਆ ਸਿਰ ਫੜ ਕੇ ਬਹਿ ਗਿਆ। ਜਵਾਨ ਕੁੜੀ ਨੂੰ ਘਰ 'ਚੋਂ ਆਉਣੋਂ ਰੋਕ ਦਿੱਤਾ, ਪਰ ਤੀਰ ਹੱਥੋਂ ਨਿਕਲ ਕੇ ਉਹਨੂੰ ਆਪ ਹੀ ਵਿੰਨ੍ਹ ਗਿਆ ਸੀ। ਗੁਰੀਆ ਪਛਤਾਵੇ ਨਾਲ ਭਰ ਗਿਆ। ਕਮਾਲ ਦੀ ਗੱਲ ਇਹ ਉਹਦੇ ਸ਼ਾਤਰ ਮਨ ਤੇ ਨੀਲੂ ਨੂੰ ਆਪਣੀ ਗਲੀਜ਼ ਇੱਛਾ ਦੀ ਭਿਣਕ ਤੱਕ ਨਹੀਂ ਸੀ ਪੈਣ ਦਿੱਤੀ। ਫਿਰ ਪਿੰਕੀ ਹਾਲੇ ਜਨਮੀ ਨਹੀਂ ਸੀ ਕਿ ਗੁਰੀਏ ਦਾ ਜੀਵਨ ਹੀ ਬਦਲ ਗਿਆ। ਨੀਲੂ ਹਮਲ ਦੌਰਾਨ ਬਿਮਾਰ ਰਹਿਣ ਲੱਗ ਗਈ ਸੀ। ਲਗਾਤਾਰ ਕਈ ਟੈਸਟਾਂ ਤੋਂ ਬਾਅਦ ਡਾਕਟਰ ਸ਼ਾਲਿਨੀ ਨੇ ਗੁਰੀਏ ਨੂੰ ਪਾਸੇ ਲਿਜਾ ਕੇ ਕਿਹਾ, "ਮੁਸ਼ਕਿਲ ਹੈ ਮਾਂ ਤੇ ਬੱਚੇ ਦਾ ਬਚਣਾ। ਬੱਚਾ ਵੀ ਹੋ ਗਿਆ ਤਾਂ ਪਾਲੇਗਾ ਕੌਣ?" "ਕਿਉਂ?" "ਇਸ ਬਹੁਤੇ ਦਿਨ ਨਹੀਂ।" ਉਹਦਾ ਇਸ਼ਾਰਾ ਨੀਲੂ ਵੱਲ ਸੀ। "ਕਾਰਨ?" "ਕੈਂਸਰ ਦੀ ਲੇਟਰ ਸਟੇਜ ਹੈ।" "ਨੀਲੂ ਨੂੰ ਪਤਾ?" "ਨਹੀਂ। ਪਤਾ ਲੱਗਾ ਤਾਂ ਸਮਝੋ ਗਈ। ਬਿਹਤਰ ਹੈ ਬੱਚਾ ਨਾ ਲਵੋ, ਇਹਦੀ ਸੇਵਾ ਕਰੋ ਜੇ ਕਰ ਸਕਦੇ ਹੋ ਤਾਂ।" ਬੱਸ ਉਸੇ ਦਿਨ ਤੋਂ ਗੁਰੀਏ ਦਾ ਸ਼ਾਤਰ ਮਨ ਸਾਜ਼ਿਸ਼ਾਂ ਦੀ ਜੂਨੇ ਪੈ ਗਿਆ। ਪਤਾ ਹੀ ਨਾ ਲੱਗਾ ਕਦੋਂ ਅੰਮ੍ਰਿਤ ਛਕ ਲਿਆ, ਕੇਸ ਰੱਖ ਲਏ, ਪੂਜਾ-ਪਾਠ ਵਿੱਚ ਖਚਿਤ ਹੋਇਆ ਆਉਣ ਵਾਲੇ ਬੱਚੇ ਨੂੰ ਸੱਤੀ ਤੱਕ ਪੁੱਜਣ ਦੀ ਪੌੜੀ ਸਮਝਣ ਲੱਗਾ। ਨੀਲੂ ਦੀ ਗੋਦ ਵਿੱਚ ਪਿੰਕੀ ਆਈ ਤਾਂ ਲੱਗਾ ਹੁਣ ਸੱਤੀ ਉਸ ਤੋਂ ਬਹੁਤੀ ਦੂਰ ਨਹੀਂ ਸੀ। ਨੀਲੂ ਦਿਨ-ਬੇ-ਦਿਨ ਡਿੱਗ ਰਹੀ ਸੀ। ਗੁਰੀਆ ਹੌਸਲੇ 'ਚ ਸੀ। ਨੀਲੂ ਗੁਰੀਏ ਦੇ ਰਵੱਈਏ ਨੂੰ ਸੰਜੀਦਗੀ ਨਾਲ ਦੇਖਦੀ ਅਤੇ ਮਹਿਸੂਸਦੀ ਕਿ ਹਰ ਦਿਨ ਉਸ ਵਿੱਚੋਂ ਕੁਝ ਮਰ ਰਿਹਾ ਸੀ। "ਤੇਰਾ ਵਹਿਮ ਐ," ਗੁਰੀਆ ਆਖਦਾ। ਨੀਲੂ ਹੱਸ ਛੱਡਦੀ। ਗੁਰੀਆ ਨੀਲੂ ਨੂੰ ਹਰ ਭਿਣਕ ਤੋਂ ਦੂਰ ਰੱਖ ਰਿਹਾ ਸੀ। ਗੁਰੀਆ ਜਾਣਦਾ ਸੀ, ਕੁੜੀਆਂ ਜੀਵੀ ਦੇ ਗਲ ਚੜ੍ਹੀਆਂ ਖੜ੍ਹੀਆਂ ਸਨ। ਗੁਜ਼ਾਰਾ ਮਹਿਜ਼ ਮਸ਼ੀਨ ਦੀ ਸਿਲਾਈ 'ਤੇ ਸੀ।
ਗਰਮ ਲੋਹੇ 'ਤੇ ਇੱਕ ਸੱਟ ਤੇ ਪਾਰ। ਆਖ਼ਿਰ ਹਥਿਆਰ ਪਿੰਕੀ ਸੀ, ਜਿਸ ਨੂੰ ਪਾਲਣ ਲਈ ਸੱਤੀ ਤੋਂ ਵੱਧ ਕਿਹੜਾ ਹੋ ਸਕਦਾ ਸੀ। ਸਵੇਰ ਰਿਪੋਰਟਾਂ ਆਈਆਂ ਤਾਂ ਗੁਰੇ ਦੀਆਂ ਚੜ੍ਹ ਮੱਚੀਆਂ। ਪਿੰਕੀ ਦਾ ਦੁੱਧ ਛੁਡਾਉਣ ਲਈ ਸਖ਼ਤ ਹਦਾਇਤ ਸੀ ਤੇ ਨੀਲੂ ਲਈ ਵੱਧ ਤੋਂ ਵੱਧ ਤਿੰਨ ਮਹੀਨੇ ਹੋਰ ਉਮੀਦ ਕੀਤੀ ਗਈ ਸੀ। ਗੁਰੀਏ ਜ਼ਬਤ ਹੋਰ ਪੱਕਾ ਕੀਤਾ ਤੇ ਨੀਲੂ ਨੂੰ ਬੁੱਕਲ ਵਿੱਚ ਲਿਆ। ਪਿਛਲੀ ਵੇਰ ਬੜੀ ਭੁੱਲ ਹੋ ਗਈ। ਮੇਰੀ ਮੂਰਖਤਾ ਕਾਰਨ ਬੀਰੀ ਦਾ ਕਾਲਜ ਛੁੱਟ ਗਿਆ। ਇਸ ਵਾਰ ਬਾਜਾਂ ਵਾਲੇ ਤੋਂ ਭੁੱਲ ਬਖ਼ਸ਼ਾਈਏ ਤੇ ਸੱਤੀ ਨੂੰ ਬੀ. ਏ. ਕਰਵਾਈਏ। ਹੋ ਸਕੇ ਤਾਂ ਉਹਦੇ ਵਿਆਹ ਦਾ ਜੁਗਾੜ ਵੀ ਕਰੀਏ ਕਿਤੇ। ਗੁਰੀਏ ਫਿਕਰਾ ਤੜਫ਼ਦਾ ਛੱਡ ਦਿੱਤਾ। ਨੀਲੂ ਅੱਖਾਂ ਭਰ ਆਈ। ਜਿਵੇਂ ਮਰਜ਼ੀ, ਤੋਂ ਗੱਲ ਪੂਰੀ ਨਾ ਹੋਈ। ਨਾਲੇ ਪਿੰਕੀ ਦਾ ਦਿਲ ਲੱਗਾ ਰਹੂ। ਤੂੰ ਮਾਂ ਨਾਲ ਗੱਲ ਕਰ। ਮੈਥੋਂ ਨਹੀਂ ਹੋਣੀ, ਮੈਂ ਤਾਂ ਚਾਰ ਸਾਲ ਤੋਂ ਨਹੀਂ ਕੀਤੀ ਗੱਲ। ਹੁਣ ਮੈਂ ਕਹਿ ਰਿਹਾਂ ਨਾ, ਤੂੰ ਬੇਸ਼ੱਕ ਵਿਆਹ ਦਾ ਖ਼ਰਚਾ ਵੀ ਓਟ ਲੈ ਉਹਦਾ। ਨੀਲੂ ਤ੍ਰਭਕ ਕੇ ਪਤੀ ਵੱਲ ਦੇਖਿਆ, ਉਹ ਕੀ ਸੁਣ ਰਹੀ ਸੀ? ਦੇਖ ਆਪਾਂ ਵੀ ਬੱਚੇ ਹਾਂ ਉਹਨਾਂ ਦੇ, ਕੁਝ ਤਾਂ ਭਾਰ ਹਲਕਾ ਕਰੀਏ ਤੇਰੀ ਮਾਂ ਦਾ। ਠੀਕ ਐ, ਕੱਲ੍ਹ ਦੇਖਾਂਗੀ, ਨੀਲੂ ਕਿਹਾ। ਗੁਰੀਆ ਮਨ ਹੀ ਮਨ ਝੂਮਣ ਲੱਗਾ। ਅਗਲੇ ਦਿਨ ਨੀਲੂ ਕਿਹਾ, ਜਾਓ ਲੈ ਆਓ ਸੱਤੀ ਨੂੰ। ਇਸ ਮਨਸੂਬੇ ਅਧੀਨ ਉਹ ਸਹੁਰੇ ਘਰ ਆਇਆ ਖੜ੍ਹਾ ਸੀ। ਬਾਹਰੋਂ ਮੁੜਦਾ ਉਹ ਸਿੱਧਾ ਜੀਵੀ ਲਾਗ ਜਾ ਖੜ੍ਹਾ। ਜੀਵੀ ਕਿਸੇ ਜ਼ਬਤ ਵਿੱਚ ਮੰਜੇ 'ਤੇ ਬੈਠੀ ਸੀ। ਜੀ ਮੈਂ ਗੱਲ ਕਰਨੀ ਸੀ ਬਹੁਤ ਜ਼ਰੂਰੀ, ਉਸ ਮੁੱਢ ਬੰਦੇ ਕਿਹਾ। ਜੀਵੀ ਚੁੱਪ। ਨੀਲੂ ਨੇ ਕਿਹਾ ਹੋਊ ਕੁਛ? ਹਾਂ ਕਿਹਾ। ਕੀ? ਇਹੋ ਵੀ ਸੱਤੀ ਨੂੰ ਬੀ ਏ ਕਰਵਾਏਂਗਾ, ਪਹਿਲਾਂ ਭੁੱਲ ਹੋਈ, ਪਿੰਕੀ ਦਾ ਦਿਲ ਲੱਗੇਗਾ, ਵਿਆਹ ਦਾ ਖ਼ਰਚਾ ਵੀ ਓਟੇਂਗਾ। ਦਰਅਸਲ ਉਦੋਂ ਬੀਰੀ ਲਈ ਤੁਸੀਂ ਕਿਹਾ, ਮੈਥੋਂ ਨਾਂਹ ਹੋ ਗਈ। ਪਛਤਾਵਾ ਤਾਂ ਕਹਿ ਰਿਹਾਂ। ਪਲੀਜ਼ ਬੀਜੀ, ਨਾਂਹ ਨਾ ਕਰਿਓ। ਗੁਰੀਏ ਹੱਥ ਜੋੜੇ। ਸੋਚਦਾ ਆਂ ਪੰਜ ਵਾਲੀ ਬੱਸ ਪਰਤ ਜਾਵਾਂ। ਠੀਕ ਐ, ਜਿਵੇਂ ਤੇਰੀ ਮਰਜ਼ੀ। ਜੀਵੀ ਹਾਲੇ ਵੀ ਜ਼ਬਤ ਵਿੱਚ ਸੀ। ਫਿਰ ਸੱਤ ਨੂੰ ਕਹੋ ਤਿਆਰ ਹੋਵੇ, ਗੁਰੀਆ ਚਹਿਕਿਆ। ਕਿਉਂ? ਜੀ ਨਾਲ ਜਾਣ ਲਈ। ਕੀਹਦੇ? ਮੇਰੇ ਨਾਲ, ਹੋਰ ਕੀਹਦੇ? ਗੁਰੀਆ ਹੈਰਾਨ ਸੀ। ਨਹੀਂ ਭਾਈ, ਕੁੜੀ ਨਹੀਂ ਭੇਜਣੀ ਮੈਂ। ਪਰ ਕਿਉਂ? ਇੱਕ ਭੇਜ ਤਾਂ ਦਿੱਤੀ। ਬੀਜੀ ਮੈਂ ਸੱਤੀ ਲਈ ਕਹਿ ਰਿਹਾਂ। ਸੁਣ ਲਿਆ, ਪਰ ਕੁੜੀ ਲਈ ਨਾਂਹ ਐ। ਤੁਹਾਨੂੰ ਕਿਸੇ ਕਿਹਾ ਕੁਝ? ਗੁਰੀਆ ਤਲਖ਼ੀ ਨਾਲ ਬੋਲਿਆ। ਹਾਂ ਕਿਹਾ। ਕੀਹਨੇ? ਗੁਰੀਆ ਹੈਰਾਨ ਸੀ। ਹੈ ਕੋਈ। ਕੌਣ? ਇੱਕ ਵੇਰ ਮਾਂ ਤੇ ਧੀ ਤੁਰੀਆਂ ਜਾਂਦੀਆਂ ਸੀ। ਕੁੜੀ ਥੱਕ ਗਈ। ਪਿੱਛੋਂ ਕੋਈ ਘੋੜੇ 'ਤੇ ਚੜ੍ਹਿਆ ਆ ਗਿਆ। ਮਾਂ ਨੇ ਘੋੜੇ ਵਾਲੇ ਨੂੰ ਕਿਹਾ, ਪੁੱਤ ਮੇਰੀ ਧੀ ਨੂੰ ਵੀ ਬਿਠਾ ਲੈ। ਘੋੜੇ ਵਾਲੇ ਕਿਹਾ, ਬੁੜੀਏ ਮੈਂ ਘੋੜੇ 'ਤੇ ਤੇ ਤੂੰ ਪੈਦਲ। ਪਹਿਲਾਂ ਲੰਘ ਗਿਆ, ਫਿਰ ਖੜ੍ਹ ਗਿਆ। ਕਹਿੰਦਾ ਚੱਲ ਬਿਠਾ ਦੇ। ਪਤਾ ਮਾਂ ਨੇ ਕੀ ਕਿਹਾ? ਕਹਿੰਦੀ ਜਿਹੜੇ ਦਿਲ ਨੇ ਤੈਨੂੰ ਕਿਹਾ ਨਾ ਬਿਠਾ ਲੈ, ਮੇਰੇ ਦਿਲ ਨੇ ਮੈਨੂੰ ਕਿਹਾ ਵੀ ਹੁਣ ਨਾ ਬਿਠਾਈਂ। ਤੁਸੀਂ ਸਿੱਧਾ ਦੱਸੋ ਮੈਂ ਨੀਲੂ ਨੂੰ ਕੀ ਕਹਾਂ? ਗੁਰੀਏ ਦਾ ਬੰਨ੍ਹ ਟੁੱਟ ਗਿਆ। ਇੱਕ ਜ਼ਲਜ਼ਲਾ ਤੇ ਗੁਰੀਏ ਦੇ ਕੰਨ ਸਾਂ-ਸਾਂ ਕਰਨ ਲੱਗੇ।
ਕੁੱਤਿਆ, ਕੀ ਕਹੇਂਗਾ ਉਹਨੂੰ? ਕਿੰਨੇ ਦਿਨ ਦੀ ਪ੍ਰਾਹੁਣੀ ਆ ਉਹ? ਪਹਿਲਾਂ ਤੂੰ ਉਹਨੂੰ ਮਰਨ ਲਈ ਤਿਆਰ ਕੀਤਾ, ਫੇਰ ਨਿਆਣਾ ਜੰਮਿਆ ਬਈ ਕੁੜੀ ਦਾ ਵਾਸਤਾ ਪਾ ਕੇ ਦੂਜੀ ਧੀ ਕੱਪੜੇਗਾ। ਤੂੰ ਕੀ ਸਮਝਦਾ ਸਾਨੂੰ ਪਤਾ ਨਹੀਂ? ਗੁਰੀਆ ਥਰ-ਥਰ ਕੰਬਣ ਲੱਗਾ। ਹੈਰਾਨੀ 'ਚ ਕਿਹਾ, ਪਰ ਇਸ ਗੱਲ ਦਾ ਤਾਂ ਨੀਲੂ ਨੂੰ ਵੀ। ਮੱਚਦੀ ਜੀਵੀ ਨੇ ਬਾਂਹ ਵਧਾ ਕੇ ਗੁਰੀਏ ਦਾ ਮੋਢਾ ਛੋਹਿਆ। ਕੁੱਤਿਆ, ਹਰ ਬੰਦੇ ਦੇ ਇੱਥੇ ਬੈਠੇ ਹੁੰਦੇ ਆ ਜੰਮ, ਚਿੱਤਰ ਤੇ ਗੁਪਤ, ਜਿਹੜੇ ਪਾਪ ਲਿਖਦੇ ਆ ਬੰਦੇ ਦੇ, ਪਰ ਮਾਂ ਦੇ ਮੋਢਿਆਂ 'ਤੇ ਨਹੀਂ ਬੈਠਦੇ, ਨਾਲ ਨਾਲ ਰਹਿੰਦੇ ਆ ਹਵਾ 'ਚ, ਪਲ ਪਲ ਦੀ ਖਬਰ ਦਿੰਦੇ ਆ ਮਾਂ ਦੀ ਆਂਦਰ ਨੂੰ। ਲਿਆ ਕੁੜੀਏ, ਦਿਖਾ ਇਸ ਕੁੱਤੇ ਨੂੰ ਕੀ ਜਾਣਦੀ ਐ ਮੈਂ। ਸੱਤ ਨੇ ਕੁਝ ਕੱਪੜੇ ਤੇ ਪੈਸੇ ਲਿਆ ਕੇ ਗੁਰੀਏ ਦੇ ਪੈਰਾਂ 'ਚ ਵਗਾਹ ਮਾਰੇ। ਪਤਾ ਕੀ ਐ? ਖੱਫਣ ਐ ਮੇਰੀ ਧੀ ਦਾ, ਜਿਹਦੇ ਪਲ ਪਲ ਦਾ ਪਤਾ ਸਾਨੂੰ ਮਰਨ ਦਾ, ਤੇ ਆਹ ਪੈਸੇ ਸੀੜ੍ਹੀ ਤੇ ਲੱਕੜ ਕਾਠ ਲਈ। ਹੁਣੇ ਦਿਆਂ? ਬੰਦੇ ਦਾ ਪੁੱਤ ਐਂ ਤਾਂ ਨਿਕਲ ਇੱਥੋਂ। ਬਰਛੀ ਵਾਂਗ ਤਣ ਗਈ ਜੀਵੀ ਦੀ ਉਂਗਲ। ਗੁਰੀਆ ਖੜ੍ਹਾ ਖੜੋਤਾ ਮਿੱਟੀ ਸੀ। ਚਿੱਤਰ ਤੇ ਗੁਪਤ ਗੁਰੀਏ ਨੇ ਦੇਖੇ ਨਹੀਂ ਸਨ, ਪਰ ਲੱਗਾ ਜੇ ਕੋਈ ਸਨ ਤਾਂ ਜੀਵੀ ਜਿਹੇ ਹੀ ਸਨ, ਜੋ ਮੋਢਿਆਂ 'ਤੇ ਬੈਠੀ ਉਹਦੇ ਪਾਪ ਲਿਖ ਰਹੀ ਸੀ। ਬਹੁਤ ਬਹੁਤ ਧੰਨਵਾਦ।